ਪਤਾ ਲੱਗ ਹੀ ਜਾਣਾ।
ਆ ਦੋ ਦੰਦ ਭੰਨੇ ਹਲੇ, ਖੀਰਾ ਖੀਰਾ।
ਹਾਂ, ਦੋ ਦੰਦ ਪੰਨੇ। ਹਾਂ, ਲਓ ਨਹੀਂ ਐਨੂੰ ਫੇਸ ਵਿਖਾਈਗਾ, ਮੁਖੜਾ ਦਿਖਾਈ।
ਇੱਧਰ ਵੇਖ ਬਿੱਲੀਆਂ ਅੱਖਾਂ, ਬਿੱਲੀਆਂ ਅੱਖਾਂ ਵੇਖੋ।
ਆ ਵੇਖੋ ਬਿੱਲੀਆਂ ਅੱਜ ਚੰਗੀ ਆ, ਪੂਰਾ ਵਜਨ ਲੋਡ ਆ, ਠੀਕ ਆ ਜੀ। ਬਾਕੀ ਇਹ ਢਾਂਚਾ ਇੱਕ ਵਾਰੀ ਪੂਰੀ ਤਸੱਲੀ ਨਾਲ ਦਿਖਾ ਦਿਓ। ਸੋ ਇਹ ਮਗਰਲੇ ਥਣਾਂ ਦੀ ਚੋਣ ਆ ਜੀ, ਮਗਰ ਕੱਟੀ ਆ ਫੀਮੇਲ ਕਾਫ।
ਆ ਆ ਗਿੱਲਾ ਨਾੜੂ ਹਲੇ, ਕੱਲ ਕੱਲ
ਆ ਦੇਖੋ ਨਾੜੂਆ ਨਾਲ ਆ ਬੱਚੇ ਦੇ, ਬਿਲਕੁਲ ਛੋਟਾ ਸਿੰਗ, ਅੱਖਾਂ ਦੇ ਵਿੱਚ ਜਵਾਬ। ਕਈ ਵਾਰ ਭਰਾਵਾਂ ਨੂੰ ਹੁੰਦਾ ਵੀ ਅੱਖਾਂ ਬਿਲਕੁਲ ਕਾਲੀਆਂ। ਦੇਖੋ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਮੂਸੇ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਪਿੰਡ ਮੂਸੇ, ਸੁਰ ਸਿੰਘ ਪਿੰਡ ਇੱਥੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਸ਼ਿਸ਼ਰੇਵਾਲ, ਗੱਗੋ ਬੂਹਾ ਇਹ ਪਿੰਡ ਨੇੜੇ ਨੇੜੇ ਆ, ਠੀਕ ਆ ਜੀ। ਇੱਧਰ ਮਾਲੂਵਾਲ ਪਿੰਡ ਆ ਗਿਆ ਤੇ ਝਬਾਲ ਵੀ ਇੱਥੋਂ ਕੋਈ ਅੱਠ ਕਿਲੋਮੀਟਰ ਦੀ ਦੂਰੀ ਤੇ ਆ। ਹੀਰੇ ਦੇ ਕੋਲ ਆਇਆ ਦੋਸਤੋ, ਹੀਰੇ ਵੀਰ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਆ। ਅੱਜ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਚਾਰ ਨਗ ਦਿਖਾਉਣੇ ਆ। ਤਿੰਨ ਮੱਝਾਂ ਬਿਲਕੁਲ, ਦੋ ਜਿਹੜੀਆਂ ਸੱਜਰ ਤਾਜ਼ੀਆਂ ਸੂਈਆਂ ਨੇ, ਇੱਕ ਤਕਰੀਬਨ ਮਹੀਨੇ ਕੁ ਦੀ ਕੱਚੀ ਦਿਖਾ ਦਿਆਂਗੇ ਇਸ ਵੀਡੀਓ ਦੇ ਵਿੱਚ, ਇੱਕ ਨੀਲੀ ਦਾ ਮਾਲੀ ਦਿਖਾ ਦਿਆਂਗੇ ਕਿਸੇ ਭਰਾ ਨੂੰ ਅੱਗੇ ਮਾਲ ਦੇ ਵਿੱਚ ਰੱਖਣਾ ਚਾਹੇ ਰੇਹੜੀ ਲਾਉਣਾ, ਇੱਕ ਨੀਲੀ ਦਾ ਜਿਹੜਾ ਮਾਲੀ ਆ। ਇਧਰਲੇ ਪਾਸਿਓਂ ਤੁਹਾਨੂੰ ਦਿਖਾਉਣੇ ਆ ਤਸੱਲੀ ਦੇ ਨਾਲ, ਠੀਕ ਆ ਜੀ। ਸੋ ਸ਼ੁਰੂਆਤ ਮੱਝਾਂ ਤੋਂ ਕਰਾਂਗੇ ਆਪਾਂ ਜਿਹੜੀਆਂ ਸੂਈਆਂ ਸਵਾਈਆਂ ਨੇ। ਇਧਰ ਮਾੜਾ ਜਿਹਾ ਝਾਤ ਪਵਾ ਦਿਓ ਇੱਕ ਵਾਰੀ, niliravi ਦਾ ਮਾਲੀ ਆ, ਠੀਕ ਆ ਜੀ। ਟੇਢੇ ਪਾਸੇ ਕੱਟ, ਸੈਂਟਰ ਦੇ ਵਿੱਚ ਥੋੜਾ ਜਿਹਾ ਟੁੱਟਦਾ, ਮਾਰਕਿੰਗ ਚੌਂ ਪੈਰਾਂ ਤੇ ਜਵਾਬ, ਪੂਛ ਉੱਪਰ ਤੱਕ ਵਾਈਟ ਆ। ਹੋਰ ਵੀਰੇ ਕੀ ਹਾਲ ਚਾਲ ਵੀਰੇ?
ਵਧੀਆ ਵਧੀਆ ਭਾਜੀ, ਵਧੀਆ ਜੀ, ਵਧੀਆ ਵਧੀਆ ਜੀ, ਕਿਰਪਾ ਜੀ।
ਠੀਕ ਠਾਕ ਮਹਾਰਾਜ, ਸ਼ੁਕਰ ਮਾਲਕ ਦਾ। ਵੀਰੇ ਅੱਜ ਦੋ ਮੱਝਾਂ ਵੈਸੇ ਪਾਉਣੀਆਂ ਸੀ, ਨਾਲ ਇਹ ਵੀ ਖਿਆਲ ਆ ਗਿਆ ਵੀ ਪਾ ਦਈਏ, ਕੱਚੀ ਆ ਮਹੀਨੇ ਕੁ ਦੀ।
ਹਾਂਜੀ, ਮਹੀਨਾ ਕੱਚੀ ਆ।
ਠੀਕ ਆ ਭਰਾ। ਤੇ ਬਾਕੀ ਇੱਕ ਮਾਲੀ ਕੱਟਾ ਪਾ ਰਿਹਾ।
ਹਾਂਜੀ ਹਾਂਜੀ ਹਾਂਜੀ
ਮੱਝਾਂ ਜਿਹੜੀਆਂ ਸੂਈਆਂ ਤਾਜ਼ੀਆਂ ਨੇ ਬਿਲਕੁਲ।
ਹਾਂਜੀ। ਆਹ ਚੌਥਾ ਦਿਨ ਹੋ ਗਿਆ ਭਾਜੀ ਸੂਈ ਨੂੰ, ਤੇ ਆਹ ਸੂਈ ਆ, ਕੱਲ ਸੂਈ ਆ ਮੱਝ, ਆ ਕੱਲ ਆ ਕੱਲ ਸਵੇਰੇ ਸੂਈ ਆ।
ਹੂੰ ਲਓ ਜੀ, ਇਹ ਕੱਲ ਦੀ ਸੂਈ ਏ, ਠੀਕ ਆ, ਇਹ ਕੱਲ ਦੀ ਸੂਈ ਏ ਤੇ ਆ ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ
ਬਾਕੀ ਤਰੀਕ ਤੁਸੀਂ ਨੋਟ ਕਰ ਲਓ, ਅੱਜ ਸਤਾਈ ਅਗਸਤ, ਸਮਾਂ ਵੀ ਦੋਸਤੋ ਸ਼ਾਮ ਦੇ ਛੇ ਵਜੇ ਦਾ। ਬਾਕੀ ਮੱਝਾਂ ਚੰਗੀਆਂ ਨੇ, ਜਿੰਨਾ ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਊਗਾ ਉਹਨੂੰ ਤਸੱਲੀ ਇੱਥੇ ਆਣ ਕੇ ਕਰ ਲਿਓ, ਠੀਕ ਆ ਜੀ। ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਇੱਕ ਟਾਈਮ ਬੇਸ਼ੱਕ ਵੀਡੀਓ ਕਾਲ ਤੇ ਚਵਾ ਲਓ, ਇੱਕ ਟਾਈਮ ਬਿਲਕੁਲ ਆਪਣੇ ਘਰ ਮੰਗਾ ਕੇ ਪਸ਼ੂ ਦੀ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਹੀਰੇ ਸ਼ੁਰੂਆਤ ਇਸੇ ਮੈਂ ਤੋਂ ਕਰ ਲਾ ਵੀਰ।
ਹਾਂਜੀ ਹਾਂਜੀ।
ਮੱਝ ਚੰਗੀ ਆ, ਪੂਰਾ ਵਜਨ ਲੋਡ ਆ, ਠੀਕ ਆ ਜੀ। ਬਾਕੀ ਇਹ ਢਾਂਚਾ ਇੱਕ ਵਾਰੀ ਪੂਰੀ ਤਸੱਲੀ ਨਾਲ ਦਿਖਾ ਦਿਓ, ਕੱਦ ਵੱਡਾ, ਸਿੰਗਲ ਹੱਡੀ ਆ। ਇਹ ਇਹਦੇ ਕੱਲ ਦੀ ਸੀ ਪਰਸੋਂ ਦੀ?
ਕੱਲ ਕੱਲ ਸੂਈ, ਕੱਟੀ ਮਗਰ ਆ, ਕੱਟੀ ਭਗਾ
ਕੱਲ। ਮਗਰ ਕੱਟੀ ਦਿਖਾ ਦਿਓ, ਇਧਰ ਕੱਟੀ ਵਿਖਾਓ ਮਗਰ। ਆਹ ਦੇਖੋ ਜੀ, ਮਗਰ ਕੱਟੀ ਆ ਫੀਮੇਲ ਕਾਫ।
ਆ ਆ ਗਿੱਲਾ ਨਾੜੂ ਹਲੇ, ਕੱਲ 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 ਸੂਈ ਹੈ।
ਆਹ ਦੇਖੋ ਨਾੜੂਆ ਨਾਲ ਆ ਬੱਚੇ ਦੇ, ਕੱਟੀ ਮਾਰੋ ਝਾਤ, ਠੀਕ ਆ ਜੀ। ਸੋ ਇਹ ਵੀ ਸ਼ੌਕ ਆ ਭਰਾ ਦਾ ਪੂਰਾ ਹੋ ਜੂ ਕਿਸੇ ਦਾ।
ਸਾਫ, ਹਾਂ ਇਹ ਸਾਫ ਕਰਤੀ ਭਾਈ ਸਵੇਰੇ।
ਬੋਲੇ ਤੋਂ ਇਹਦੇ ਕਿੰਨਾ ਬੋਲਾ ਸਹੀ ਆ ਇਸ ਵਕਤ?
ਹਾਂ ਬੋਲੇ ਸਾ ਅੱਠ ਕਿਲੋ ਸਟਾੜੀ, ਹਾਂ ਸਟਾੜੀ ਅੱਠ ਕਿਲੋ।
ਅੱਠ ਕਿਲੋ। ਲਓ ਜੀ, ਅੱਠ ਕਿਲੋ ਬੋਲ ਦੀ ਸਟਾਰਟਿੰਗ ਆ। ਸਿੰਗ ਮੇਰਾ ਭਰਾ ਇੱਕ ਵਾਰੀ ਦੇਖੋ, ਬਿਲਕੁਲ ਛੋਟਾ ਸਿੰਗ, ਅੱਖਾਂ ਦੇ ਵਿੱਚ ਜਵਾਬ। ਕਈ ਵਾਰ ਭਰਾਵਾਂ ਨੂੰ ਹੁੰਦਾ ਵੀ ਅੱਖਾਂ ਬਿਲਕੁਲ ਕਾਲੀਆਂ, ਅੱਖਾਂ ਦੇ ਵਿੱਚ ਬਿਲਕੁਲ ਜਵਾਬ ਤੁਹਾਨੂੰ ਮਿਲੂਗਾ। ਕਿਤੇ ਨਾ ਕਿਤੇ ਕ੍ਰਾਸ ਵਿੱਚ ਨੀਲੀ ਮੰਨ ਸਕਦੇ ਜੇ, ਠੀਕ ਆ। ਮਾਰਕਿੰਗ ਚੌਂ ਪੈਰਾਂ ਤੇ, ਪੂਛ ਉੱਪਰ ਤੱਕ ਵਾਈਟ ਆ।
ਤੇ ਤਕਰੀਬਨ ਇਸ ਵਕਤ ਸਟਾਰਟਿੰਗ ਜਿਹੜੀ ਅੱਠ ਕਿਲੋ ਬੋਲੇ ਤੋਂ ਆ।
ਹਾਂਜੀ ਹਾਂਜੀ।
ਲੈ ਵੀਰੇ ਐਰੂ ਮੋੜ ਕੇ ਕੋਈ ਦਿਖਾ ਦੇ ਤਸੱਲੀ ਦੇ ਨਾਲ। ਆਹ ਦੇਖੋ, ਸੋ ਢਾਂਚਾ ਢੂੰਚਾ ਮੇਰਾ ਭਰਾ ਦੇਖੋ ਬਹੁਤ ਸੋਹਣਾ। ਵੀਰੇ ਚੋਣ ਚ ਬਾਅਦ ਇੱਕ ਨੰਬਰ ਵੀਰ,
ਚਵਾਈ ਦੀ ਆਪਣੀ ਗਾਰੰਟੀ ਹੋਊਗੀ ਇੰਨੀ ਚ ਐ ਨਾ, ਇੱਕ ਨੰਬਰ ਚਵਾਈ ਦਾ ਆਪਾਂ ਕੀਤੀ ਚਵਾਈ।
ਮੋਟੀਦਾਰ ਗਰਲ ਕਰ ਲਈ ਹੈ ਬਸ। ਆਹ ਦਿਖਾਈਏ, ਆਹ ਦੇਖੋ, ਆਹ ਆਹ ਦੇਖੋ ਜੀ। ਲਓ ਵੀ ਠੀਕ ਹੈ, ਬਾਕੀ ਕੋਈ ਸਾਈਡ ਦਾ ਰੌਲਾ ਨਹੀਂ, ਠੀਕ ਹੈ ਜੀ। ਕੋਈ ਆਪਾਂ ਨਾਰਮਲੀ ਬੈਕ ਸਾਈਡ ਤੋਂ ਦੇਖ ਰਹੇ ਆ, ਇੱਕ ਸਾਰ ਬਿਲਕੁਲ ਪੱਧਰ। ਵੀਰੇ ਇੱਕ ਵਾਰੀ ਹੋਰ ਅੱਗੋਂ ਘੁਮਾ ਦੇ ਵੀਰੇ। ਆਹ ਦੇਖੋ, ਸੋ ਸਟਾਰਟਿੰਗ ਬਹੁਤ ਵਧੀਆ ਦੋਸਤੋ, ਅੱਠ ਕਿਲੋ ਬੋਲੇ ਤੋਂ ਸਟਾਰਟਿੰਗ ਆ। ਹਾਂ ਲਿਓ ਮੋੜ ਲਾ ਹੀਰੇ। ਸੋ ਮਗਰ ਕੱਟੀ ਆ, ਚਲੋ ਪਲੱਸ ਪੁਆਇੰਟ ਆ, ਕੋਈ ਭਰਾ ਕੇ ਸ਼ੌਂਕ ਨਾਲ ਸਾਂਭ ਲੂਗਾ, ਕੋਈ ਸ਼ੌਂਕ ਨਾਲ ਦੋਸਤੋ ਤਿਆਰ ਕਰ ਲੈਂਦਾ ਬੱਚਾ, ਮਗਰ ਕੱਟੀ ਆ। ਤੇ ਚਵਾਈ ਚੰਗੀ ਦੱਸ ਰਿਹਾ ਵੀਰ। ਬਾਕੀ ਜਿਹੜੇ ਪਸ਼ੂ ਸੂਏ ਸੁਭਾਏ, ਠੀਕ ਹੈ ਜੀ, ਕੋਈ ਦੋ ਰਿਆਂ ਤਾਂ ਹੈ ਨਹੀਂ ਵੀ ਮਾੜਾ ਮੋੜ ਟਿੱਪ ਕੇ ਲੈ ਕੇ ਜਾਣਾ।
ਭਾਜੀ ਦੁੱਧ ਦੀ ਬਹੁਤ ਸਿਫਤ ਦਿੱਤੀ ਹੈ ਨਾ, ਸਿਫਤ ਦੇਣਾ ਗਾੜੀ ਪਾਏ ਦਾ, ਪਰ ਸਿਫਤ ਚੰਗੀ ਦਿੱਤੀ ਉਹਨੇ, ਚੌਦਾਂ ਕਿਲੋ ਮੱਝ ਦੁੱਧ ਸਾਡੀ ਕੱਢਦੀ ਰਹੀ ਆ।
ਹਾਂਜੀ ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਚੰਗੀ ਆ ਮੈਂ ਹੀਰੇ।
ਇਹ ਵੀ ਨਹੀਂ ਆਖੀ ਅਸੀਂ ਦੂਜੇ ਸੂਏ ਮੱਝ ਤੀਜੇ ਸੂਏ ਮੰਨ ਕੇ ਲਵੇ ਕੋਈ, ਤੀਜੇ ਸੂਏ ਸੂਈ ਆ।
ਹੂੰ ਹੂੰ
ਦੋਸਤੋ, ਇੱਕ ਉਲਟ ਪੈਣੀ ਵਾਲੇ ਪਾਸੇ ਤੁਸੀਂ ਵੇਖੋਗੇ ਇੱਕ ਮਾੜਾ ਜਿਹਾ ਵਿੱਚ ਬੱਚਾ ਲੱਗਾ, ਠੀਕ ਆ ਜੀ। ਬਾਕੀ ਚਾਰੇ ਥਣਾਂ ਦਾ ਸਾਈਜ਼ ਇੱਕੋ ਜਿਹਾ।
ਪਹਿਲੇ ਸੂਇਆਂ ਦੇ ਦਸ ਗਿਆਰਾਂ ਕਿਲੋ ਕੱਢਿਆ, ਦੂਜੇ ਸੂਏ ਤੇਰਾਂ ਚੌਦਾਂ ਕਿਲੋ ਕੱਢਿਆ।
ਆ ਹਾਂ
ਐਰ ਕੀ ਦੇਣਾ ਸਾਂਭ ਦਾ ਭਾਵੇਂ ਪੰਦਰਾਂ ਚੋਲੇ ਚੌਦਾਂ ਚੋਲੇ।
ਹੂੰ ਲਓ ਜੀ।
ਹਾਂ, ਚੱਡੇ ਦੀ ਬਹੁਤ ਸਾਫ ਆ
ਸੋ ਥਣ ਥੁਣ ਬਹੁਤ ਸਵਾਦੀ ਆ, ਇੱਕ ਸਾਰ ਬਿਲਕੁਲ ਪੱਧਰ ਲੇਵਾ ਬੈਕ ਸਾਈਡ ਤੋਂ।
ਜੀ।
ਸੋ ਵਜਨ ਲੋਡ ਚੰਗਾ, ਬਾਕੀ ਸੂ ਸੁਭਾਅ ਦੇ ਵਿੱਚ ਆ, ਕਰਮਾਂ ਵਾਲੀ ਕੱਲ ਪਰਸੋਂ ਦੀ ਸੂਈ ਆ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ।
ਛੱਡ ਫਲ ਮਾੜੇ ਧਾਰਾ ਮਰਾ ਦਈਏ।
ਕੋਈ ਨੀ ਲਾ ਦਿਓ ਬੱਚਾ ਇੱਕ ਵਾਰੀ ਇਹਨੂੰ।
ਹਾਂਜੀ,
ਵੀਰੇ ਇਹਦਾ ਮੁੱਲ ਕੀ ਕਰਤਾ,
ਮੁੱਲ ਜਾਇਜ਼ ਰੱਖਣਾ ਭਾਜੀ, ਮੁੱਲ ਇੱਕ ਤੇਰਾਂ ਕਰਦੇ ਆ ਤੇ ਇੱਕ ਦਸ ਦੀ ਦੇ ਦੇਣੀ ਆਪਾਂ।
ਕਿੰਨਾ ਦੇ ਲੈ ਕੇ ਰਹੂਗਾ? ਆ ਯੈਸ ਨੋ, ਇੱਕ ਦਸ ਦੀ, ਠੀਕ ਹੈ ਭਰਾ।
ਹਾਂਜੀ ਹਾਂਜੀ, ਇੱਕ ਦਸ ਦੀ ਦੇ ਦਾਂਗੇ। ਹਾਂਜੀ,
ਲਓ ਵੀ ਇੱਕ ਲੱਖ ਦਸ ਹਜ਼ਾਰ ਦੀ ਇਹ ਦੋਸਤੋ ਤੁਹਾਨੂੰ ਅੱਜ ਮੱਝ ਮਿਲ ਜੂਗੀ। ਨੀਲੀ ਦੀ ਮੱਝ ਆ, ਮਗਰ ਨੀਲੀ ਦੀ ਕੱਟੀ ਆ, ਠੀਕ ਆ।
ਥਾਂ ਛਡਾ ਦੇ, ਥਾਂ ਛਡਾਈ ਚੱਲ ਬੰਦਾ ਪਤਾ।
ਆ ਲਓ ਜੀ, ਲੈ ਵੀ ਹੀਰੇ ਮਾੜਾ ਇੱਕ ਸਾਈਡ ਤੋਂ ਵੀਰੇ ਵਿਖਾ ਦੇ।
ਇਧਰ ਵੇਖੋ ਭਾਜੀ,
ਲਓ ਜੀ, ਠੀਕ ਹੈ ਜੀ। ਇੱਕ ਵਾਰੀ ਅਗਲੇ ਥਣਾਂ ਦੀ ਹੀਰੇ ਆਹ ਕਰਦੀ ਕੋਈ, ਆਹ ਦੇਖੋ।
ਉਹ ਭਾਜੀ ਵੇਖਿਓ,
ਲਓ ਜੀ। ਸੋ ਇਹ ਮਗਰਲੇ ਥਣਾਂ ਦੀ ਚੋਣ ਆ ਜੀ।
ਆ ਵੇਖਿਓ,
ਲਓ ਜੀ, ਠੀਕ ਆ।
ਆ ਕੱਲੇ ਕੱਲੇ ਤਾਂ ਦੀ ਮਾਰ ਦਿੰਦੇ ਲੋ।
ਲੈ ਵੀ ਕਰਾ ਦੇ ਤਸੱਲੀ ਵੀਰੇ, ਅੱਜ ਲਿਆਂਦੀ ਆ।
ਚਵਾਈ ਪੂਰੀ ਭਾਜੀ ਇੱਕ ਨੰਬਰ ਆ, ਚਵਾਈ ਦੇ ਕੋਈ ਗਾਰੰਟੀ ਦੀ ਆਖੂ ਵੀ ਚਵਾਈ ਦੀ ਫੁੱਲ ਗਾਰੰਟੀ। ਇਧਰ ਵੇਖਿਓ, ਕਿਹੜੀ ਦੂਜੀ ਨੀਲੀ ਨਹੀਂ ਆਪਾਂ ਪਿਛਲੀ ਵੀਡੀਓ ਪਾਈ ਭਾਜੀ, ਉਹ ਜਲੰਧਰ ਚਲ ਗਈ ਸੀ, ਉਹ ਆਪਣੇ ਇੱਥੇ ਉਹਨਾਂ ਰਿਸ਼ਤੇਦਾਰੀ ਪਿੰਡ, ਉਹਨਾਂ ਆਨਲਾਈਨ ਮੰਗਾ ਲਈ।
ਆ ਆ ਆ ਤੇ ਚੰਗੀ ਨਿਕਲੀ ਜਾਣ ਪੂਰੀ ਸਾਫ ਆ।
ਮੈਂ ਚੋ ਕੇ ਦੋ ਡੰਗ ਦੱਸ ਦੇ ਆਹ ਤੇ ਜੋ ਕੁਛ ਦੱਸਿਆ ਆਪਣੀ ਕੱਲ ਗੱਲ ਹੁੰਦੀ ਸੀ ਤੇ ਉਹ ਕੁਛ ਨਿਕਲਿਆ ਵੀਰ।
ਚਲੋ ਚੰਗੀ ਗੱਲ ਆ।
ਹਾਂਜੀ ਹਾਂਜੀ, ਆਪਾਂ ਗਿਆਰਾਂ ਕਿਲੋ ਦੁੱਧ ਆਖਿਆ, ਗਿਆਰਾਂ ਕਿਲੋ ਨਿਕਲਿਆ।
ਇਹ ਇਹ ਬਾਰਾਂ ਦੀ ਆ, ਇੱਕ ਬਾਰਾਂ ਦੀ, ਇੱਕ ਦਸ ਦੀ।
ਹਾਂਜੀ, ਨਹੀਂ ਇੱਕ ਦਸ ਦੀ ਦੇ ਦਾਂਗੇ।
ਲਓ ਵੀ ਇੱਕ ਦਸ ਦੀ ਮਿਲ ਜੂਗੀ, ਠੀਕ ਆ ਜੀ।
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ।
ਚੋ ਠੀਕ ਆ ਜੀ, ਜ਼ਰੂਰ ਜ਼ਰੂਰ।
ਹਾਂਜੀ ਹਾਂਜੀ,
ਲਓ ਵੀ ਬਣਦਾ ਸਰਦਾ ਮਾਨਤਨ ਹੋਊਗਾ, ਠੀਕ ਆ।
ਦੁੱਧ ਤੇਰਾਂ ਚੌਦਾਂ ਕਿਲੋ ਮਾਈ ਕੱਢ ਜੂ ਵਜਨ ਬਟਾ ਚੰਗਾ।
ਠੀਕ ਆ ਜੀ।
ਹਾਂਜੀ
ਇੱਧਰ ਸੈਕਿੰਡ ਨੰਬਰ ਤੇ ਹੀਰੇ ਇੱਕ ਆਹ ਮੱਝ ਆਪਣੇ ਕੋਲ ਖੜੀ ਆ, ਇਹ ਵੀ ਚੰਗੇ ਵਜਨ ਲੋਡ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ,
ਇਹ ਅੱਜ ਭਲਕ ਸੂਈ ਕਿ ਹੋ ਗਏ ਟਾਈਮ ਇਹਨੂੰ ਦਿਨ ਚੌਥਾ ਦਿਨ ਆ, ਸੁਬਹ ਚ ਹੈਗੀ ਆ ਮੱਝ, ਕਿੰਨਵਾਂ ਸੂਆ?
ਨਹੀਂ ਨਹੀਂ, ਚੌਥਾ ਦਿਨ ਹੋ ਗਿਆ ਭਾਜੀ ਸੂਈ ਨੂੰ। ਹਾਂਜੀ ਭਾਜੀ, ਕੋਈ ਤੀਜਾ ਕਿੱਲੇ ਕੋਈ ਚੌਥਾ ਕਿੱਲੇ, ਆਪਾਂ ਨੂੰ ਨੀ ਕੋਈ ਗੁੱਸਾ, ਭਾ ਚੰਗਾ।
ਠੀਕ ਆ ਵੀਰੇ। ਆ
ਤੇ ਇਹ ਭਾਜੀ ਆਪਾਂ ਸ਼ਾਮੀ ਪੰਜ ਵਜੇ ਚੋਤੀ ਸੀ ਮੱਝ।
ਅੱਛਾ ਜੀ, ਅੱਜ ਅੱਜ ਹੀ ਹੁਣ ਅੱਜ ਹੀ ਹਨਾ।
ਹਾਂਜੀ ਹਾਂਜੀ, ਉਦੋਂ ਲਈ, ਉਦੋਂ ਉਦੋਂ ਸਾਫ਼ ਕਰਤੀ, ਉਦੋਂ ਚੋਤੀ ਸੀ। ਹਾਂਜੀ ਹਾਂਜੀ, ਹੈਗੀ ਦੁੱਧ ਵਾਲੀ ਮੱਝ, ਨਾੜਾਂ ਵੇਖਦੇ ਆ ਕੱਲਿਆਂ ਕੱਲਿਆਂ, ਦੁੱਧ ਵਾਲੀ ਮੱਝ।
ਲਓ ਵੀ ਘੰਟਾ ਦੋ ਕੁ ਘੰਟੇ ਪਹਿਲਾਂ ਹੀਰਾ ਦਾ ਵੀ ਮਾਲ ਆਇਆ, ਠੀਕ ਆ।
ਹਾਂਜੀ,
ਸੋ ਚੋ ਚਵਾ ਕੇ ਆਂਦਾ ਵੀ ਆਪਾਂ ਲੈ ਕੇ ਆਂਦੀ ਆ, ਠੀਕ ਆ, ਚੋ ਦਿੱਤੀ ਆ। ਐਸ ਵਕਤ ਹੀਰੇ ਕੋਈ ਬੋਲੇ ਤੋਂ ਬਾਹਰ।
ਹਾਂ ਭਾਜੀ, ਲਾਜ ਕੇ ਸ਼ੌਂਕ ਨਾਲ ਪਾਈ, ਇੱਧਰ ਵੇਖਿਓ ਮੱਝ ਲੋੜ ਇੱਧਰ ਵੇ।
ਹਾਂ ਹਾਂ ਹਾਂ, ਤੇ ਬੋਲ ਦੀ ਕੀ ਸਥਿਤੀ ਹੈ ਜਾਂ ਦੁੱਧ ਬੋਲਾ ਕਿੰਨਾ ਦੇ ਥੱਲੇ ਹੁਣ?
ਹਾਂ, ਬਾਹਲਾ ਅੱਠ ਕਿਲੋ ਮੰਨੇ ਕਿਹੜਾ ਬੰਦਾ ਬੰਦਾ।
ਅੱਠ ਕਿਲੋ।
ਹਾਂਜੀ ਹਾਂਜੀ, ਇੱਕ ਨੰਬਰ ਚ ਇੱਕ ਨੰਬਰ ਸਾਫ ਹੋ ਜੀ।
ਚਾਰੇ ਥਾਣਾ ਦੀ ਬਿਲਕੁਲ ਸਾਫ ਸੁਥਰੀ ਹੈ ਚੋਣ, ਠੀਕ, ਕੋਈ ਕਿਸੇ ਰਕਮ ਦਾ ਭੂਰ ਛਿੱਟਾ ਨਹੀਂ ਹੈ।
ਨਾ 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 ਨਾ,
ਠੀਕ ਆ ਬਈ। ਲਓ ਵੀ ਵੱਡੀ ਮੱਝ ਆ, ਮੇਰਾ ਭਰਾ ਕੋਈ ਵੀ ਆਉਂਦਾ ਦੂਰੋਂ ਨੇੜਿਓਂ, ਠੀਕ ਆ ਜੀ, ਇਹ ਤੁਸੀਂ ਮੰਨ ਕੇ ਸੌਦਾ ਕਰਿਓ, ਵੱਡੇ ਹਾਈਟ ਕੱਦ ਦੇ ਵਿੱਚ ਆ।
ਦੋ ਮਗਰ ਕੱਟੀਆਂ,
ਹਾਂ, ਇਹਦੇ ਮਗਰ ਵੀ ਕੱਟੀ, ਇਹਦੇ ਮਗਰ ਵੀ ਕੱਟੀ ਸੀ।
ਉਹਦੇ ਮਗਰ ਕੱਟੀ।
ਕਰੋ ਚੈੱਕ, ਫੁੱਲ ਵਜਨ ਲੋਡ ਆ। ਬਾਕੀ ਚਾਰ ਪੰਜ ਕੁ ਦਿਨ ਦਾ ਸਮਾਂ ਲਾ ਲਿਓ, ਠੀਕ ਹੈ ਜੀ। ਅੱਠ ਕਿਲੋ ਇਹਦੇ ਥੱਲੇ ਵੀ ਹੁਣ ਇਸ ਵਕਤ ਦੁੱਧ ਬੋਲੇ ਤੋਂ ਬਾਹਰ ਹੀ ਆਈ ਸਮਝ ਲਓ, ਠੀਕ ਹੈ ਜੀ। ਅੱਠ ਕਿਲੋ ਕੋਈ ਦੁੱਧ ਮੰਨ ਲਓ, ਕੱਚਾ ਦੁੱਧ ਮੰਨ ਲਓ, ਠੀਕ ਆ।
ਚੌਥਾ ਚੌਥਾ ਦਿਨ ਹੋ ਗਿਆ ਅੱਜ, ਚੌਥਾ। ਹਾਂਜੀ, ਚੌਥਾ ਦਿਨ ਹੋ ਗਿਆ।
ਵਜਨ ਵੇਟ ਲੋਡਦਾਰ ਮੇਰਾ ਭਰਾ ਚੈੱਕ ਕਰੋ, ਫੁੱਲ ਭਾਰੇ ਲੋਡ ਦੇ ਵਿੱਚ।
ਦੁੱਧ ਦਸ ਬਾਰਾਂ ਕਿਲੋ ਦੇ ਦੂਗੀ, ਫਲਦਾ ਕਰਦੀ ਜ਼ਿਆਦਾ।
ਕੋਈ ਗੱਲ ਨੀ, ਹੀਰੇ ਕੋਈ ਹੋਰ ਘੁਮਾ ਦੇ, ਐਨ ਲੰਮਾ ਤੁਰਦੀ।
ਭਾਜੀ ਅੱਜ ਵੇਚਣ ਵਾਲਾ ਖੜੂਗਾ ਤਾਂ ਮੁੱਲ ਜਾਇਜ਼ ਜੇ ਆਪਾਂ ਰੱਖਣੇ ਆ, ਜਾਇਜ਼ ਜੇ ਕਿਹੜੇ ਲੈ ਲਈ ਲੈਣੇ ਆ।
ਹਾਂ ਹਾਂ
ਅੱਗੇ ਆਪਾਂ ਉਦੋਂ ਵੀਡੀਓ ਪਾਈ ਸੀ ਤਾਂ ਅਗਲੇ ਦਿਨ ਮਾਲ ਵੇਚ ਗਿਆ ਸੀ।
ਹਾਂ, ਠੀਕ ਆ ਠੀਕ ਆ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਠੀਕ ਆ। ਸੋ ਇਹ ਮੱਝ ਦੋਸਤੋ ਕੋਈ ਚੌਥਾ ਕੋਈ ਤੀਜਾ ਆਪਦੀ ਸਮਝ ਵੇਖ ਲਿਆ ਜੇ, ਪਰ ਦੁੱਧ ਨੂੰ ਕਰਮਾਂ ਚਲੋ ਖਰੀ ਨਿਕਲੂਗੀ। ਇਸ ਵਕਤ ਅੱਠ ਕਿਲੋ ਤੋਂ ਸਟਾਰਟਿੰਗ ਆ, ਬੋਲੇ ਤੋਂ ਹਜੇ ਬਾਹਰ ਹੀ ਆਈ ਆ।
ਹਾਂ ਆਪਾਂ ਪੰਜ ਵਜੇ ਚੋਤੀ ਸੀ, ਚੱਡਾ ਨੂੰ ਚੜਿਆ ਤੇ ਉਦੋਂ ਚੋਤੀ ਸਾਰੀ।
ਹਾਂ ਹਾਂ, ਓਕੇ ਹੀਰੇ, ਕੀ ਮੁੱਲ ਕੀ ਡਿਮਾਂਡ ਕਰਤੀ ਵੀਰੇ ਦੀ?
ਮੁੱਲ ਭਾਜੀ ਇਹਦਾ ਨੱਬੇ ਹਜ਼ਾਰ ਕਰਦੇ ਆ, ਸਿੱਧੀਆਂ ਛੋੜਾਂ ਕਰ ਦੇਣੀਆਂ, ਤਿੰਨ ਛੱਡਣਾ, ਦੋ ਛੱਡਣਾ, ਪੰਜ ਹੀ ਛੱਡ ਦੇਣਾ ਅੱਜ ਆਪਾਂ।
ਹਾਂ ਹਾਂ
ਵੱਡੀ ਮੱਝ ਇਹ ਨਾ ਕੋਈ ਆਖਿਆ, ਇੱਧਰ ਵੇਖ ਲਓ, ਤੇ ਪਚਾਸੀ ਦੀ ਦੇ ਦੇਣੀ ਮੱਝ ਆ, ਫੜ ਤੁਸੀਂ, ਪਚਾਸੀ ਦੀ ਦੇ ਦੇਣੀ ਆਪਾਂ।
ਹਾਂ, ਇਹ ਪਚਾਸੀ ਦੀ ਦਿਓ ਹੈ। ਠੀਕ ਆ ਬਈ। ਲਓ ਵੀ ਇਹ ਪਚਾਸੀ ਹਜ਼ਾਰ ਦੀ ਹੀਰਾਂ ਦਾ ਵੀ ਦੇਣੀ ਆਪਾਂ। ਅੱਠ ਕਿਲੋ ਬੋਲਾ, ਅੱਜ ਪੰਜਾਂ ਚੌਂ ਦਿਨਾਂ ਦੀ ਸੂਈ ਆ ਬਾਕੀ।
ਤੇ ਕਾਲੀ ਬਲੈਕ ਇੱਧਰ ਵੇਖ ਭਾਜੀ, ਪੂਛ ਕਾਲੀ, ਇਹ ਪਚਾਸੀ ਦੀ ਦੇ ਦਾਂਗੇ ਆਪਾਂ।
ਹਾਂ ਠੀਕ ਆ ਬਈ। ਲਓ ਵੀ ਪਚਾਸੀ ਹਜ਼ਾਰ ਦੀ ਜੈਡ ਬਲੈਕ, ਠੀਕ ਆ।
ਹਾਂਜੀ ਹਾਂਜੀ,
ਇਹ ਮੱਝ ਤੁਹਾਨੂੰ ਦਿਖਾ ਦਿੱਤੀ ਆ, ਸੂਈ ਸਵਾਈ ਆ, ਮਗਰ ਕੱਟੀ ਆ, ਬਿਲਕੁਲ ਇੱਕ ਰੰਗ ਮਗਰ ਕੱਟੀ ਆ। ਤੇ ਇਹ ਆਈ ਲੇਟ ਆ, ਅੱਜ ਪੰਜ ਚਾਰ ਵਜੇ ਚੋਚ ਵਾ ਕੇ ਹੀਰਾਂ ਦਾ ਵੀ ਖਾਲੀ ਕਰ ਦਿੱਤੀ, ਬਿਲਕੁਲ ਸਾਫ਼ ਕਰਕੇ ਲਿਆਂਦੀ ਆਪਾਂ ਉਥੋਂ। ਤੇ ਮੇਰਾ ਭਰਾ ਕੋਈ ਵੀ ਆਪਦੀ ਟਾਈਮੋ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ, ਠੀਕ ਆ ਜੀ। ਭਰਾ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਇੱਧਰ ਹੀਰੇ ਇਹ ਮੱਝ ਆਪਣੇ ਕੋਲ ਵੈਸੇ ਇਰਾਦਾ ਸੀ ਵੀ ਇਹ ਠਹਿਰ ਕੇ ਪਾ ਲਈਏ।
ਹਾਂਜੀ ਹਾਂਜੀ। ਇਹ ਭਾਜੀ ਆਪਣੀ ਘਰ ਦੀ ਸਮਝ ਲਓ ਮੱਝ, ਆਪਾਂ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਸਾਂਭਣ ਦੇ, ਇੱਕ ਮਹੀਨਾ ਰਹਿ ਗਿਆ ਕਾਪੀ ਦੇ ਹਿਸਾਬ ਨਾਲ।
ਠੀਕ ਆ, ਠੀਕ ਆ ਜੀ।
ਪੂਰਾ ਮਹੀਨਾ ਲਾ ਲੇ, ਕੁੱਤੇ ਦਿਨ ਦੋ ਚਾਰ ਲਾ ਲੇ, ਉਹਨੂੰ ਕੋਈ ਚੱਕਰ।
ਹਾਂ, ਮਹੀਨੇ ਦੀ ਕੱਚੀ ਆ।
ਮਹੀਨੇ ਦੀ ਕੱਚੀ ਤੇ ਭਾਅ ਜਾਇਜ਼ ਆ।
ਹੂੰ, ਲਓ ਵੀ ਮਹੀਨੇ ਕੁ ਦੀ ਕੱਚੀ ਆ।
ਭਾਅ ਆਪਾਂ ਭਾਅ ਤੋਕਣ ਵਾਲੇ ਕਰਦੇ ਨੇ ਇਹਦੇ।
ਠੀਕ ਆ, ਬਿਲਕੁਲ ਐਨ ਜਿਹੜੀ ਬਿਲਕੁਲ ਸਹੀ ਸਵਾ ਮਹੀਨੇ ਕੁ ਦੀ ਆ।
ਹਾਂਜੀ ਹਾਂਜੀ। ਮਹੀਨੇ ਦੀ ਮਹੀਨੇ ਦੀ ਭਾਜੀ।
ਠੀਕ ਆ ਭਰਾ। ਲੈ ਵੀਰੇ ਖੋਲ ਤੈਨੂੰ ਤੋੜ ਕੇ ਦਿਖਾ ਦੇ, ਹੋਊਗੀ ਤੀਜਾ ਕੁ ਸੂਆ।
ਹਾਂਜੀ ਹਾਂਜੀ। ਤੀਜਾ ਤੀਜਾ ਭਾਜੀ।
ਲਓ ਜੀ ਤੀਜਾ ਸੂਆ ਆ, ਮਹੀਨੇ ਕੁ ਦੀ ਕੱਚੀ ਆ।
ਦੁੱਧ ਦੇ ਦਿੰਦੀ ਦਸ ਬਾਰਾਂ ਕਿਲੋ ਭਾਜੀ।
ਉਸ ਅਕੋਰਡਿੰਗ ਹੁਣ ਦੁੱਧੋਂ ਤਾਂ ਚਲੋ ਡਰਾਈ ਆ ਕਰਮਾਂ ਵਾਲੀ, ਦੁੱਧੋਂ ਤਾਂ ਭੱਜੀ ਆ, ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਚਲੋ ਦੋ ਤਿੰਨ ਚਾਰ ਦੋ ਤਿੰਨ ਮਹੀਨੇ ਪਸ਼ੂ ਵੈਸੇ ਵੀ ਚਲੋ ਛੱਡਣਾ ਚਾਹੀਦਾ।
ਹਾਂਜੀ। ਦੋ ਮਹੀਨੇ ਹੋ ਗਏ ਭਾਜੀ ਨੂੰ, ਤੇ ਕੋਈ ਵੇਚਣ ਵਾਲਾ ਲੈ ਲੂਗਾ ਤੇ ਪੈਸੇ ਨਾਲ ਜੁੜ ਜਾਣਗੇ।
ਹਾਂ ਬਿਲਕੁਲ ਜੀ ਬਿਲਕੁਲ। ਸੋ ਅੱਜ ਦੋਸਤੋ ਬਿਲਕੁਲ ਮਹੀਨਾ ਕੱਚੀ ਆ, ਪਰ ਮੱਝ ਰੇਟ ਹੀਰਾ ਦਾ ਵੀ ਤੋਕੜਾਂ ਵਾਲਾ ਹੀ ਕਰ ਦਿਆਂਗੇ।
ਤਿਆਰ ਹੋਈ ਭਾਜੀ ਪਚਾਸੀ ਹਜ਼ਾਰ ਦੀ ਮੱਝ ਹੱਥੋਂ ਸੁੱਟੇ ਵਿਕਦੀ ਆ, ਭਾਵੇਂ ਪਚਾਸੀ ਦੀ ਭਾਵੇਂ ਨੱਬੇ ਦੀ ਵਿਕ ਜੇ, ਤਿਆਰ ਹੋਈ ਵਿਕਦੀ ਆ।
ਬਿਲਕੁਲ ਜੀ ਬਿਲਕੁਲ। ਹਾਂ ਠੀਕ ਆ, ਮੋੜ ਲਾ ਵੀਰੇ ਹੀਰੇ।
ਇਹ ਵੇਖ, ਤੇ ਆਪਾਂ ਭਾਅ ਮੁਫਤ ਵਾਲੇ ਕਰਨੇ ਆ।
ਹੂੰ,
ਤੋਰਾ ਤੋਰਾ ਬਹੁਤ ਚੰਗਾ,
ਲਓ ਵੀ, ਇਹ ਤੋਰਾ ਵਿਖਾ ਰਹੇ ਹਾਂ, ਠੀਕ ਆ ਜੀ। ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਕੋਈ ਚੱਕਰ ਨਹੀਂ।
ਗੱਭਣ ਆ, ਨੌ ਮਹੀਨੇ ਕੰਪਲੀਟ ਹੋ ਗਏ ਫਿਰ ਤੇ ਇੱਕ ਮਹੀਨਾ ਹਜੇ ਬਾਕੀ ਇਹਦਾ ਸੂਣ ਦਾ।
ਹਾਂਜੀ ਹਾਂਜੀ।
ਲੈ ਵੀ ਹੁਣ ਮੁੱਲ ਮੇਰਾ ਭਰਾ ਸੁਣ ਕੇ ਜਰਾ, ਬਿਲਕੁਲ ਮਿੱਠਾ ਜਿਹਾ ਮੁੱਲ।
ਮੁੱਲ ਮੁੱਲ ਸੁਣ ਕੇ ਤੇ ਵੀਡੀਓ ਵੇਖ ਕੇ ਫੇਰ ਕੱਟਿਓ ਸਾਰੀ।
ਆਹ
ਮਾਲੀ ਦਾ ਮੁੱਲ ਜਾਇਜ਼ ਹੀ ਹੋਊਗਾ, ਇਹ ਵੀ ਨਹੀਂ ਇਹਦਾ ਹੀ ਆ।
ਹਾਂ ਮਾਲੀ ਵਿਖਾਵਾਂਗੇ ਜੇ ਬਾਅਦ ਚ। ਹਾਂ ਕਿੰਨਾ ਹੈ?
ਇਹਦਾ ਪੈਂਹਠ ਹਜ਼ਾਰ ਮੁੱਲ ਭਾਜੀ, ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਦੇ ਦਈਏ ਛੋਟਾ ਛਾਟਾ ਕਰਕੇ।
ਤਿੰਨ ਘਰ ਦੀ ਆ ਛੋਟ ਸਿੱਧੀ ਬਾਹਰ ਦੀ ਦੇ ਦਈਏ।
ਬਾਹਰ ਦੀ ਅੰਦਰ ਨਹੀਂ ਨਾ ਦੇ ਦਈਏ, ਸੱਠੋਂ ਅੰਦਰ ਨਹੀਂ ਨਾ ਦੇ ਦਈਏ।
ਹਾਂਜੀ ਹਾਂਜੀ। ਐ ਪਤਲੀ ਚਮੜੀ ਦੇ ਇਧਰ ਭਾਜੀ, ਆ ਜਰਾ ਚਮੜੀ ਵੇਖਿਓ ਪਤਲੀ ਦੀ।
ਚਮੜੀ ਵੇਖ ਲਈ ਜਿਹੜਾ ਕੋਈ ਵੇਖਣਾ ਵਿਖਾਤਾ ਅਸੀਂ।
ਹਾਂ, ਬਾਹਰ ਦੀ ਪੂਰੇ ਦੀ ਦੇ ਦਈਏ, ਬਾਹਰ ਦੀ।
ਆ ਬਾਹਰ ਦੀ ਲੈ ਵੀ ਹੀਰਾ ਦਾ ਬਾਹਰ ਦੀ ਦੇ ਦਈਏ।
ਹਾਂ
ਚਲੋ ਬਾਹਰ ਦੀ ਮੇਰੇ ਭਰਾਵੋ ਇੱਕ ਮਹੀਨਾ ਸਾਂਭਣ ਦੀ ਲੋੜ ਆ, ਬਾਹਠ ਹਜ਼ਾਰ ਦੀ ਤੁਹਾਨੂੰ ਇਹ ਮੱਝ ਮਿਲ ਜੂਗੀ, ਤੀਜਾ ਸੂਆ।
ਹਾਂਜੀ। ਕੋਈ ਆਊਗਾ ਵੀਰ ਦੂਰੋਂ ਆਊਗਾ, ਉਹਦਾ ਹਜ਼ਾਰ ਮਣ ਕਿਹੜਾ ਲਾਗੋਂ ਉਹਦਾ ਨਹੀਂ ਮਨ ਕਰਨਾ,
ਹਾਂ ਅੱਛਾ, ਉਹਦਾ ਜਿੰਨਾ ਕਰਨਾ ਹੀ ਕਰਤਾ ਹੈ।
ਉਹਦਾ ਕਰਦਾ
ਲੈ ਵੀ ਪੈਂਹਠ ਹਜ਼ਾਰ ਦੇ ਵਿੱਚੋਂ ਹੀਰਾ ਦਾ ਵੀ ਉਹ ਲਾਗੇ ਬੰਨੇ ਵਾਲਾ ਕਰਤਾ, ਤੇ ਦੂਰੋਂ ਆਉਂਦਾ ਤੇ ਹਜ਼ਾਰ ਮਾਨਤਾਨ ਕਰ ਦਿਆਂਗੇ।
ਹਜ਼ਾਰ ਕਰਾਂਗੇ।
ਬਾਕੀ ਚਾਰੇ ਥਾਂ ਨਾਲ ਦੋਸਤੋ ਕੋਈ ਫੋੜ ਛਾਂਗ ਨਹੀਂ ਗੀ।
ਆ ਉਹਦਾ ਚੈੱਕ ਕਰਕੇ ਖੜ ਕੇ ਬੇਸ਼ੱਕ ਖੜੇ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਆ ਬਈ,
ਹੁਣ ਗੁੰਦਾ ਗੁੰਦਾ ਆ ਹੀ ਜਾਣੀ ਚੌਂਥਣਾ ਦੇ, ਸ਼ਾਇਦ ਪਾਸ ਹੋ ਜਾਣੀ ਆ।
ਚਲੋ ਮਾੜਾ ਮੋੜ ਥਾਂ ਪਾਸ ਕਰਾ ਦੂਗੀ ਕਰਮਾਂ ਵਾਲੀ। ਹਾਂ
ਹਾਂਜੀ ਹਾਂਜੀ। ਬਾਹਠ ਹਜ਼ਾਰ ਦੀ ਦੇ ਦੇਣੀ ਆ ਦੂਰ ਦੂਰ ਵਾਲੇ ਨੂੰ ਕਾਠ ਦੀ।
ਹਾਂ ਚਲੋ ਇੱਧਰ ਇੱਕ ਕੱਟਾ ਦਿਖਾ ਦਿੰਦੇ, ਮਾਲੀ ਆ ਨੀਲੀ ਦੇ ਵਿੱਚ, ਮਾਰਕਿੰਗ ਦੇ ਚੌਂ ਪੈਰਾਂ ਤੇ ਆ ਹੈ।
ਹਾਂਜੀ ਹਾਂਜੀ। ਇਹ ਵੀ ਭਾਅ ਬਹੁਤ ਜਾਇਜ਼ ਆ, ਜਾਇਜ਼ ਭਾਅ ਜਾਇਜ਼ ਆ।
ਮਿੱਠਾ ਮੁੱਲ ਹੋਊਗਾ ਬਿਲਕੁਲ, ਉੱਪਰ ਤੱਕ ਪੂਛ ਵਾਈਟ ਆ, ਚਾਰੇ ਪੈਰ ਮਾਰਕਿੰਗ ਦੇ ਵਿੱਚ ਆ।
ਮੈਂ ਨਾ ਇਹਨੂੰ
ਅੱਖ ਉੱਖ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੀ ਆ, ਬਿੱਲੀ ਮਣਕੀ ਅੱਖ ਆ, ਬੱਗੀ ਮੁੱਛ
ਭਾਜੀ ਇਹਨੂੰ ਭਲਕੇ ਕੋਈ ਖੇਚਲ ਕਰੇ ਤੇ ਭਾਵੇਂ ਭਲਕੇ ਰੇੜੇ ਚਲਾ ਲੇ ਇਹਨੂੰ।
ਆ। ਵਿਖਾਈ ਖੀਰ ਐਨੂੰ ਫੇਸ ਵਿਖਾਈਂਗਾ, ਮੁਖੜਾ ਦਿਖਾਈ।
ਇੱਧਰ ਵੇਖ ਬਿੱਲੀਆਂ ਅੱਖਾਂ, ਬਿੱਲੀਆਂ ਅੱਖਾਂ ਵੇਖੋ।
ਆ ਵੇਖੋ ਬਿੱਲੀਆਂ ਅੱਖਾਂ, ਮੱਥੇ ਬੱਲ, ਛੋਟਾ ਸਿੰਗ ਆ।
ਨਾ ਪਾਣੀ ਦੇ ਜਾਹ ਲੈਣਾ, ਪਾਣੀ ਦੇ ਜਾਹ ਨਹੀਂ ਢਾਉਣਾ ਤੈਨੂੰ।
ਇਹ ਖੀਰਾ ਹੀ ਰਿਹਾ ਦੀ ਉਮਰ ਕਿੰਨੀ ਕੇ?
ਉਮਰ ਦਾ ਨਹੀਂ ਭਾਜੀ ਐਵੇਂ ਪਤਾ, ਐਵੇਂ ਆਪਦੇ ਕੋਲੋਂ ਗੱਲਾਂ ਕਰੀ ਜਾਈਏ, ਉਹ ਸਵਾਦ ਨਹੀਂ ਫਿਰ।
ਡੇਢ ਕੁ ਸਾਲ ਦਾ ਹੋਊਗਾ ਕੱਟਾ ਵਾ ਇਹ।
ਡੇਢ ਦਾ ਮੰਨ ਲੈ ਕੋਈ, ਆਪਾਂ ਐਵੇਂ ਤੁੱਕੇ ਨਹੀਂ ਆਪਾਂ ਲਾਉਂਦੇ ਭਾਜੀ, ਐਵੇਂ ਝੂਠ ਨਹੀਂ ਮਾਰਨਾ, ਕਿਹੜੀ ਗੱਲ ਆ।
ਖੀਰਾ ਹੀ ਨਾ ਕੋਈ ਦੰਦ ਦੁੰਦ ਨਹੀਂ ਸੱਟਿਆ। ਨਹੀਂ ਤੂੰ ਮੈਨੂੰ ਵਿਖਾ ਮੂੰਹ ਕਰਕੇ ਤੈਨੂੰ ਉਮਰ ਦੱਸ ਦਿੰਨੇ ਆਪਾਂ।
ਉਮਰ ਤੁਸੀਂ ਤੁਸੀਂ ਦੱਸ ਦਿਓ। ਸੁੱਖ ਫੜ ਓਏ, ਆ ਇੱਧਰ ਆ ਓਏ।
ਫੜ ਸੁੱਖ ਤਕੜਾ ਹੋ ਮੇਰਾ ਵੀਰ।
ਲਓ ਜੀ, ਖੀਰਾ ਕਟਾ ਹੋਊਗਾ ਵੈਸੇ, ਫਿਰ ਉਮਰ ਦਾ ਪਤਾ ਲੱਗ ਹੀ ਜਾਣਾ।
ਆ ਦੋ ਦੰਦ ਭੰਨੇ ਹਲੇ, ਖੀਰਾ ਖੀਰਾ।
ਹਾਂ, ਦੋ ਦੰਦ ਭੰਨੇ। ਹਾਂ, ਲਓ ਨਹੀਂ, ਦੰਦ ਭੰਨ ਗਿਆ, ਢਾਈ ਸਾਲ ਨੂੰ ਬਿਲਕੁਲ ਜਿਹੜਾ ਟੱਚ ਕਰਦਾ ਪਿਆ, ਠੀਕ ਆ ਜੀ। ਹੁਣ ਦੰਦ ਚੱਕੇ ਨਹੀਂ, ਬਾਕੀ ਆਪਾਂ ਤੁਹਾਨੂੰ ਦਿਖਾ ਦਿੱਤਾ, ਦੰਦ ਸੁੱਟ ਜ਼ਰੂਰ ਗਿਆ।
ਭਾਈ ਮੁੱਲ ਜਾਇਜ਼ ਕਰਨਾ, ਪਰ ਆਪਾਂ ਦੱਸਾਂ ਬੰਦੇ ਵੱਢਣ ਵਾਲੇ ਨੂੰ ਉਹ ਤੋਂ ਜਾਨ ਬਚਾਤੀ ਇਹਦੀ ਸਮਝ ਲਓ।
ਹਾਂ, ਲਓ ਵੀ ਕੱਟਾ ਜਿਹੜਾ ਦੋਸਤੋ ਮਾਲੀ ਚੰਗਾ
ਘਰ ਵਾਲੇ ਨੂੰ ਦਵਾਂਗੇ, ਘਰ ਵਾਲੇ ਨੂੰ ਖੁਸ਼ ਹੋ ਗਏ, ਹੋਰ ਭਾਵੇਂ ਸੌ ਛੋੜ ਆ ਕੇ ਦੋ ਸੌ ਕਰਾਂਗੇ।
ਆ, ਨਹੀਂ ਛੋੜ ਕਰ ਦਿਓ, ਕੋਈ ਗੱਲ ਨਹੀਂ। ਲਓ ਵੀ ਠੀਕ ਆ ਜੀ, ਮਾਲੀ ਚੰਗਾ, ਬਾਕੀ ਸੂਹ ਸਾ ਲੈਂਦਾ, ਤੁਸੀਂ ਵੇਖ ਸਕਦੇ ਜੇ ਮੱਝਾਂ ਸੂਹ ਸਾ ਲੈਂਦਾ ਤੇ ਕ੍ਰਾਸ ਜੰਪ ਇਹਨੇ ਕਰਨੀਆਂ ਸ਼ੁਰੂ ਕਰ ਦੇਣੀਆਂ।
ਖੁੱਲੀ ਖੁੱਲੀ
ਕਰਮਾਲੇ ਨੇ ਕਿਸੇ ਨੇ ਖੁੱਲਾ ਵਾੜੇ ਜੇ ਛੱਡ ਛੁੱਟ ਦਿੱਤਾ ਅੱਗੇ ਮਾਲ ਦੇ ਵਿੱਚ। ਬੂਥੀ ਬਾਤੀ ਬਹੁਤ ਸੋਹਣੀ ਆ, ਰਿਜ਼ਲਟ ਵੀ ਕਰਮਾਲਾ ਚੰਗੇ ਪਾਊਗਾ। ਇੱਧਰ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਈਏ।
ਭਾਜੀ। ਉਹ ਚੱਲ ਕਹਿੰਦੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਮੱਝ ਦੁੱਧ,
ਆਹ ਵੇਖੋ ਜੀ, ਬੱਗੀ ਮੁੱਛ, ਆਹ ਦੇਖੋ ਵੀਰੇ। ਕੀ ਮੁੱਲ ਵੀਰੇ ਦੇ ਦਈਏ ਕਿੰਨੇ ਦਾ?
ਮੁੱਲ ਬੱਤੀ ਹਜ਼ਾਰ ਤੇ ਉਨੱਤੀ ਦਾ ਦੇ ਦਈਏ।
ਆਹ ਉਨੱਤੀ ਦਾ ਜਾਇਜ਼, ਹੋਰ ਵੀ ਕੱਢ ਦਈਏ, ਮਾਰਦਨ ਕਰਦੇ ਹੀ ਰਿਹਾ, ਕੋਈ ਗੱਲ ਨਹੀਂ, ਜਾਇਜ਼
ਹਾਂ ਜਾਇਜ਼ ਆ, ਇਹਦੇ ਨਾਲ ਜਾਇਜ਼ ਆ। ਛੋੜ ਹੀ ਸਮਝ ਲਿਓ, ਫਿਰ ਅਠਾਈ ਹਜ਼ਾਰ ਦਾ ਦੇ ਦਾਂਗੇ ਆਪਾਂ, ਜਾਇਜ਼ ਆ,
ਅਠਾਈ ਹਜ਼ਾਰ ਦਾ। ਲਓ ਵੀ ਅਠਾਈ ਹਜ਼ਾਰ ਦਾ ਹੀਰਾ ਮੈਂ ਵੀ ਕੱਟਾ ਦੇ ਦਿਆਂਗਾ, ਨੀਲੀ ਦਾ ਕੱਟਾ ਬਿਲਕੁਲ। ਮਾਰ ਲਓ ਚਾਰਾ ਮੇਰੇ ਭਰਾ, ਠੀਕ ਆ ਜੀ, ਸਾਫ ਸੁਥਰਾ ਜਿੰਨਾ ਵੀ ਕਰਮਾਂ ਦਾ ਟੈਸਟੀਕਲ ਨਲਾਂ ਦਾ ਵੇਖੋ ਬਿਲਕੁਲ ਐਨ ਪੱਧਰ ਤੇ ਐਨ ਸਟ੍ਰੇਟ, ਉੱਤੋਂ ਵੀ ਬੜਾ ਸਟ੍ਰੇਟ, ਥੱਲਿਓਂ।
ਅਠਾਈ ਦਾ ਦੇ ਦਾਂਗੇ ਆਪਾਂ, ਜਾਇਜ਼ ਆ। ਕਮਾਈ ਇਹਦੇ ਭਾਜੀ ਭਾਵੇਂ ਪੂਰੇ ਕਰਨ ਦੇ ਸਮਝ ਲਓ, ਪਰ ਆਪਾਂ ਇਹਦੀ ਜਾਨ ਸਮਝ ਲਓ ਬਚਾਤੀ ਆ।
ਹਾਂ, ਨਹੀਂ ਚੰਗੀ ਗੱਲ ਕਿਸੇ ਭਰਾ ਆ।
ਹਾਂਜੀ ਹਾਂਜੀ। ਦੇਣਾ ਆਪਾਂ ਘਰ ਵਾਲੇ ਨੂੰ ਆ, ਜਿਹੜਾ ਜਾ ਕੇ ਵੀ ਯਾਦ ਕਰੇ ਮੈਂ ਲਿਆਂਦਾ ਫਲਾਨੀ ਜਗ੍ਹਾ ਤੋਂ।
ਹਾਂ, ਵੀ ਫਲਾਨੀ ਤੋਂ ਆਇਆ ਤੇ ਗੁਣ ਨਾ ਭਲਾਵੇ ਕਿ ਹੀਰੇ ਤੋਂ ਅਠਾਈ ਹਜ਼ਾਰ ਦਾ ਲਿਆਂਦਾ ਤੇ ਇੱਕ ਲੱਖ ਅਠਾਈ ਦਾ ਗਾਂ ਵੇਚਿਆ, ਠੀਕ ਆ।
ਹਾਂ ਹਾਂ ਵੇਚਿਆ ਨਹੀਂ ਭਾਜੀ, ਉਸ ਤਰ੍ਹਾਂ ਚੱਲ ਸਾਲ ਸਾਂਭ ਲਈਏ ਭਾਵੇਂ ਸੱਤਰ ਪੰਜਾਹ ਸੱਤਰ ਹਜ਼ਾਰ ਤੱਕ ਦੇ ਗਿਆ ਹੋਏ ਫਿਰਦੇ ਆ।
ਮਾਣਾ ਮੱਝਾਂ ਦੇ ਬਰਾਬਰ ਹੀ ਮੁੱਲ ਹੋਏ ਫਿਰਦੇ ਚੰਗੇ ਪਸ਼ੂਆਂ ਦੇ, ਨੀਲੀ ਦਾ ਆ ਜਾ ਕਿ ਮੋਹਰਾ ਦਾ ਆ ਜਾ।
ਹਾਂਜੀ ਹਾਂਜੀ। ਚੰਗਾ ਮਾਲੀ ਇਧਰ ਭਾਜੀ, ਪਤਲੀ ਚਮੜੀ ਦਾ ਕੱਟਾ।
ਹਾਂ, ਤੇ ਚੰਗਾ ਕੱਟਾ ਹੀਰਿਆ।
ਇਹ ਆਨਲਾਈਨ ਮੰਗਾਏ ਘੱਲਦਾ, ਕੋਈ ਗੱਲ ਨਹੀਂ ਆ।
ਲਓ ਵੀ ਇਹ ਸਿਰਫ ਅਠਾਈ ਹਜ਼ਾਰ ਦਾ ਕੱਟਾ। ਬਾਕੀ ਮੇਰੇ ਭਰਾਵੋ ਜਾਂਦਿਆਂ ਰੇੜੀ ਲਾ ਲਓ, ਜਾਂਦਿਆਂ ਮਾਲ ਦੇ ਵਿੱਚ ਜੰਪ ਲਾਉਣ ਲੱਗ ਪੈਣਾ ਨੇ ਕਰਮਾਂ ਵਾਲੇ ਦੋ ਚਾਰ ਮਹੀਨਿਆਂ ਤੱਕ। ਵੜੇਵੇਂ ਵਰੂਵੇਂ ਸੁੱਟਦੇ ਜੇ ਕਿਤੇ ਤੇਲ ਤੂਲ ਦੇ ਦਿਓ।
ਜੰਪ
ਸੋ ਇਹ ਅੱਜ ਕਿਸਾਨ ਵੀਰੋ ਮਾਲ ਜਿਹੜਾ ਆਪਾਂ ਤੁਹਾਨੂੰ ਦਿਖਾਤਾ, ਚਾਰ ਨਗ ਸੀਗੇ ਹੀਰੇ ਦੇ ਕੋਲ, ਚੌਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਚੰਗੇ ਲੱਗੇ ਪਸ਼ੂ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਹੋਰ ਵੀ ਫਾਰਮਰ ਭਰਾਵਾਂ ਤੱਕ ਪਹੁੰਚ ਸਕੇ। ਲੈ ਵੀ ਹੀਰੇ ਇੱਕ ਨੰਬਰ ਜਿਹੜਾ ਕਰਦੇ ਸਾਂਝਾ ਵੀਰ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਹਾਂ
ਹਾਂਜੀ, ਜੀ ਆਇਆਂ ਨੂੰ, ਕੋਈ ਦੂਰੋਂ ਆਉਂਦਾ ਤਾਂ ਰਾਹ ਆਪਣੇ ਤੋਂ ਰਵੇ।
ਠੀਕ ਹੈ ਜੀ, ਓਕੇ ਭਾਜੀ।
ਹਾਂਜੀ ਹਾਂਜੀ ਹਾਂਜੀ। ਓਕੇ ਭਾਜੀ, ਮਿਹਰਬਾਨੀ ਤੁਹਾਡੇ ਆਉਣ ਦੀ।
ਲਓ ਵੀ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।